ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ। ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਹੈ ਵਿਟਾਮਿਨ ਬੀ ਗਰੁੱਪ ਤੋਂ ਵੀ ਅੱਗੇ ਦੇ ਫਾਇਦੇ। ਜੇਕਰ ਆਪਾਂ ਵਿਟਾਮਿਨ ਬੀ ਗਰੁੱਪ ਦੀ ਗੱਲ ਕਰਦੇ ਹਾਂ ਤਾਂ 8-9 ਪ੍ਰਕਾਰ ਦੇ ਜਿਹੜੇ ਵਿਟਾਮਿਨ ਬੀ ਗਰੁੱਪ ਹੁੰਦਾ, ਉਹਦੇ ਵਿੱਚ ਵਿਟਾਮਿਨ B1 ਹੈ, B2 ਹੈ, B3 ਹੈ, B5 ਹੈ, B6 ਹੈ, 7 ਹੈ, 9 ਹੈ, 12 ਹੈ, ਇਸ ਤਰ੍ਹਾਂ ਅਲੱਗ-ਅਲੱਗ ਜਿਹੜੇ ਨੇ ਉਹ ਬੀ ਗਰੁੱਪ ਦੇ ਵਿੱਚ ਹੁੰਦੇ ਨੇ। ਪਰ ਰਵਿੰਦਰ ਸਿੰਘ ਜੀ ਦਾ ਮੰਨਣਾ ਹੈ ਕਿ ਵਿਟਾਮਿਨ ਬੀ ਗਰੁੱਪ ਤੋਂ ਵੀ ਅੱਗੇ ਦੇ ਬਹੁਤ ਸਾਰੇ ਫਾਇਦੇ ਨੇ ਜਿਹੜੇ ਕਿ ਲੋਕਾਂ ਨੂੰ ਜ਼ਿਆਦਾਤਰ ਪਤਾ ਨਹੀਂ ਹੈ ਤੇ ਉਹ ਕਿਵੇਂ ਹਾਸਲ ਹੋ ਸਕਦੇ ਨੇ। ਬੀ ਗਰੁੱਪ ਉਹਦੇ ਵਿੱਚ ਸ਼ਾਮਲ ਹੋਏਗਾ ਜਾਂ ਫਿਰ ਬੀ ਗਰੁੱਪ ਤੋਂ ਕੁਝ ਅਲੱਗ ਚੀਜ਼ ਹੈ ਜਿਹਦੇ ਨਾਲ ਜਿਹੜਾ ਸਾਨੂੰ ਇਹ ਫਾਇਦਾ ਹੋਣ ਵਾਲਾ ਹੈ। ਬੀ ਗਰੁੱਪ ਦੇ ਵਿੱਚ ਜਿਹੜੇ ਨੁਕਸਾਨ ਦੀ ਕਮੀ ਕਰਕੇ ਜਿਹੜੇ ਨੁਕਸਾਨ ਹੁੰਦੇ ਨੇ, ਕੀ ਉਹ ਕਮੀ ਇਸ ਦੇ ਨਾਲ ਪੂਰੀ ਹੋਏਗੀ? ਇਹ ਤੇ ਕੁਝ ਹੋਰ ਸਵਾਲਾਂ ਦੇ ਜਵਾਬ ਆਪਾਂ ਲਵਾਂਗੇ ਰਵਿੰਦਰ ਸਿੰਘ ਜੀ ਤੋਂ। ਤੇ ਤੁਸੀਂ ਇਸ ਵੀਡੀਓ ਨੂੰ ਬੇਨਤੀ ਰਹੇਗੀ ਕਿ ਅੰਤ ਤੱਕ ਜ਼ਰੂਰ ਦੇਖਿਓ ਤੇ ਫਿਰ ਦੇਖਣ ਤੋਂ ਬਾਅਦ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਆ ਉਹ ਕਿਵੇਂ ਦੀ ਲੱਗੀ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਵਿਟਾਮਿਨ ਬੀ ਗਰੁੱਪ ਜਿਹੜਾ ਹੈ ਉਹਨੂੰ ਬੀ ਕੰਪਲੈਕਸ ਵੀ ਕਿਹਾ ਜਾਂਦਾ ਹੈਗਾ ਤੇ ਵਿਟਾਮਿਨ ਬੀ ਗਰੁੱਪ ਇੱਕ ਅਜਿਹਾ ਵਿਟਾਮਿਨ ਹੈ ਜਿਹੜਾ ਕਿ ਬਾਡੀ ਦੇ ਵਿੱਚ ਜੇਕਰ ਇਹਦੀ ਕਮੀ ਹੋ ਜੇ ਤੇ ਇੱਕ ਨਹੀਂ ਸੈਂਕੜੇ ਹੀ ਰੋਗ ਜਿਹੜੇ ਨੇ ਉਹ ਸਰੀਰ ਦੇ ਵਿੱਚ ਪੈਦਾ ਹੋ ਜਾਂਦੇ ਨੇ।
ਜੀ।
ਪਰ ਤੁਸੀਂ ਜਦੋਂ ਇਹ ਗੱਲ ਦੱਸੀ ਹੈ ਕਿ ਵਿਟਾਮਿਨ ਬੀ ਗਰੁੱਪ ਤੋਂ ਵੀ ਅੱਗੇ ਦੀ ਕੋਈ ਚੀਜ਼ ਹੈ ਜਿਹੜੀ ਕਿ ਆਪਾਂ ਨੂੰ ਇਹ ਤਾਂ ਦਿੰਦੀ ਦਿੰਦੀ ਹੈ, ਪਰ ਇਸ ਤੋਂ ਇਲਾਵਾ ਵੀ ਆਪਾਂ ਨੂੰ ਹੋਰ ਬਹੁਤ ਸਾਰੇ ਫਾਇਦੇ ਮਿਲਣਗੇ, ਉਹ ਥੋੜਾ ਜਿਹਾ ਚਾਨਣਾ ਪਾਓ।
ਜੀ ਕੁਲਵੰਤ ਜੀ, ਆਪਾਂ ਬਹੁਤ ਵਾਰੀ ਗੱਲ ਕਰੀ ਹੈ ਸਪੈਸ਼ਲੀ ਬੀ ਕੰਪਲੈਕਸ ਜਾਂ ਇਕੱਲੇ B1 ਦੀ ਮੈਂ ਬਹੁਤ ਗੱਲ ਕਰਦਾ, ਥਾਇਆਮਿਨ ਦੀ ਜਾਂ ਬੀ ਕੰਪਲੈਕਸ ਦੀ। ਬੀ ਕੰਪਲੈਕਸ ਆਪਣੀ ਬਾਡੀ 'ਚ ਨਰਵਸ ਸਿਸਟਮ ਤੇ ਕਾਊਂਟਲੈਸ ਸਿਸਟਮਸ 'ਚ ਹੈਲਪ ਕਰਦਾ ਹੈ। ਕਾਊਂਟਲੈਸ, ਲਾਈਕ ਇੱਕ ਕੋਈ ਚੀਜ਼ ਨਹੀਂ ਹੈ। ਕਈਆਂ ਦੇ ਅੱਖਾਂ 'ਚ ਨਾ ਉਹ ਇੱਕ ਕਾਲਾ ਜਿਹਾ ਦਾਗ ਤੁਰਦਾ ਹੁੰਦਾ, ਉਹ ਵੀ ਬੀ ਕੰਪਲੈਕਸ, ਹਾਂ, ਉਹਨੂੰ ਕਹਿੰਦੇ ਫਲੋਟਰਸ, ਆਈ ਫਲੋਟਰ।
ਹਾਂਜੀ, ਸਪੌਟ, ਬਲੈਕ ਸਪੌਟ।
ਉਹ ਬੀ ਕੰਪਲੈਕਸ ਇੱਕ ਛੋਟੀ ਜਿਹੀ B1, ਇੱਕ ਸਪੈਸ਼ਲ ਟਾਈਪ ਦਾ B1 ਜਿਹਨੂੰ ਕਹਿੰਦੇ ਫੈਟ ਸੋਲੂਬਲ B1 ਦੀ ਕਮੀ ਹੈ। ਕਈ ਨੂੰ ਰਾਤ ਨੂੰ ਬਹੁਤ ਬੁਰਾ ਸੁਪਨਾ ਆ ਕੇ ਉੱਠਦਾ, ਤੁਹਾਨੂੰ ਐਂ ਲੱਗਦਾ ਹੁੰਦਾ ਸੱਚੀ ਲਾਈਫ 'ਚ ਹਾਦਸਾ ਹੋ ਗਿਆ, ਇਹ ਵੀ ਬੀ ਕੰਪਲੈਕਸ ਦੀ ਕਮੀ ਹੈ। ਕਈਆਂ ਦੇ ਸਰੀਰ 'ਚ ਇਹੋ ਜਿਹਾ ਦਰਦ ਉੱਠਦਾ ਜਿਹਦਾ ਡਾਕਟਰ ਕੁਝ ਨਹੀਂ ਕਰ ਪਾਉਂਦਾ, ਐਂਡ 'ਚ ਪਤਾ ਲੱਗਦਾ B12 ਮਰਿਆ ਪਿਆ ਸੀ। ਕਈਆਂ ਨੂੰ B6 ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ 'ਚ ਐਨਰਜੀ ਨਹੀਂ ਹੁੰਦੀ, ਉਹਨਾਂ ਨੂੰ ਬਿਨਾਂ ਗੱਲੋਂ ਥਕਾਵਟ ਥਕਾਵਟ ਥਕਾਵਟ, ਐਂਡ 'ਚ ਪਤਾ ਲੱਗਦਾ B6 ਦੀ ਕਮੀ ਹੈ। ਤਾਂ ਇੱਕ ਇਹੋ ਜਿਹਾ ਗਰੁੱਪ ਹੈ, ਇਹ ਨਰਵਸ ਸਿਸਟਮ ਦਾ ਰਾਜਾ ਗਰੁੱਪ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਨੂੰ ਹੈਲਪ ਕਰਦਾ ਤੇ ਨਰਵਸ ਸਿਸਟਮ ਆਪਣੀ ਸਾਰੀ ਬਾਡੀ ਨੂੰ ਇੱਕ ਦੂਜੇ ਨਾਲ ਜੋੜ ਰਿਹਾ, ਬ੍ਰੇਨ ਤੋਂ ਲੈ ਕੇ ਸਾਰੇ ਬਾਡੀ ਨੂੰ। ਤਾਂ ਬੀ ਕੰਪਲੈਕਸ ਜਿੰਨਾ ਮਰਜ਼ੀ ਬੋਲ ਲਓ ਘੱਟ ਹੈ, ਹੈਨਾ। ਹੁਣ B3 ਹੈ, ਖੂਨ ਨੂੰ ਪਤਲਾ ਕਰਦਾ ਹੈ, ਹੈਨਾ, ਉਹ ਆਪਣੇ ਹਾਰਟ ਨੂੰ ਵਧੀਆ ਲੱਗਦਾ, ਕੋਲੇਸਟ੍ਰੋਲ ਨੂੰ ਘੱਟ ਕਰਦਾ। ਐਵੇਂ ਹਰ ਇੱਕ ਦੇ ਅਲੱਗ ਫਾਇਦੇ ਨੇ, ਮਗਰ ਇਹ ਤੋਂ ਅੱਗੇ ਵੀ ਤੇ ਫਾਇਦੇ ਨੇ। ਜਿਹੜੀ ਗੱਲ ਮੈਂ ਸਮਝਾ ਰਿਹਾ ਬੀ ਕੰਪਲੈਕਸ ਤੋਂ ਅੱਗੇ ਦੇ ਫਾਇਦੇ, ਉਹ ਕਿੱਥੋਂ ਸ਼ੁਰੂ ਹੁੰਦੇ ਨੇ ਕੁਲਵੰਤ ਜੀ? ਤੁਹਾਡਾ ਬੀ ਕੰਪਲੈਕਸ ਕਿੱਥੋਂ ਬਣ ਕੇ ਆਇਆ? ਹੁਣ ਜੇ ਤੁਹਾਡਾ ਬੀ ਕੰਪਲੈਕਸ ਬਣ ਕੇ ਆਇਆ ਪੈਟਰੋਲੀਅਮ ਪ੍ਰੋਡਕਟ ਤੋਂ, 90% ਸਿੰਥੈਟਿਕ ਬੀ ਕੰਪਲੈਕਸ ਪੈਟਰੋਲੀਅਮ product ਤੋਂ ਬਣਿਆ ਹੋਇਆ ਹੈ। ਕੁਲਵੰਤ ਜੀ, ਉਹ ਬਾਡੀ ਲਈ ਅੱਛਾ ਨਹੀਂ ਹੈ, ਉਹ ਫਿਊਚਰ 'ਚ ਤੁਹਾਡੀ ਬਾਡੀ 'ਚ ਬੀ ਕੰਪਲੈਕਸ ਦੀ ਡੈਫੀਸ਼ੀਐਂਸੀ ਕਰ ਦਿੰਦਾ। ਤੁਹਾਨੂੰ ਯਾਦ ਹੈ ਮੈंने ਕੋਈ ਗੱਲ ਕਰੀ ਸੀ, ਜਿਹੜੇ ਲੋਕ ਚਾਈਨੀਜ਼ ਵਿਟਾਮਿਨ ਸੀ ਲੈ ਕੇ ਸੋਚਦੇ ਹਨ ਮਿੱਠੀ ਗੋਲੀ ਕਿ ਉਹਨਾਂ ਨੇ ਵਿਟਾਮਿਨ ਸੀ ਖਾ ਲਿਆ, ਉਹ ਕੱਲਾ ਐਸਕੋਰਬਿਕ ਐਸਿਡ ਖਾਇਆ, ਤਿੰਨ ਹਿੱਸੇ ਮਿਸਿੰਗ ਸੀਗੇ, ਜਿਸ ਚ ਬਾਇਓਫਲੇਵੋਨੋਇਡਸ ਬਹੁਤ ਸੋਹਣੀ ਚੀਜ਼ ਹੈ, ਉਹ ਮਿਸਿੰਗ ਚੀਜ਼ਾਂ ਦੀ ਡੈਫੀਸ਼ੀਐਂਸੀ ਹੋ ਗਈ ਕਿਉਂਕਿ ਤੁਸੀਂ ਇੱਕ ਸਿੰਥੈਟਿਕ ਚੀਜ਼ ਪਾਤੀ। ਫਿਊਚਰ ਚ ਉਹ ਲੋਕਾਂ ਨੂੰ ਜਿਹੜੀ ਦੰਦਾਂ ਦੀ ਸਕਰਵੀ ਦੀ ਪ੍ਰੋਬਲਮ ਹੈ, ਮਸੂੜਿਆਂ ਦੀ, ਉਹ ਹੋ ਜਾਂਦੀ ਹੈ। ਉਹ ਕਹਿੰਦੇ ਹੈ ਮੈਂ ਖਾਇਆ ਵਿਟਾਮਿਨ ਸੀ ਜਿਹੜਾ ਸਕਰਵੀ ਦਾ ਸੋਲੂਸ਼ਨ ਸੀ, ਹੋ ਗਈ ਸਕਰਵੀ। ਐਵੇਂ ਜਦ ਤੁਸੀਂ ਸਿੰਥੈਟਿਕ B1 ਜਾਂ B complex ਲੈਂਦੇ ਹੋ, ਤੁਸੀਂ ਐਕਚੁਅਲ ਚ ਬਾਡੀ ਚੋਂ B complex ਕੱਢ ਦਿੰਦੇ ਹੋ। B complex ਕਿਹਨਾਂ ਨੂੰ ਡਾਊਨ ਹੁੰਦਾ ਕੁਲਵੰਤ ਜੀ? ਸ਼ਰਾਬ ਪੀਣ ਵਾਲੇ ਬੰਦੇ ਦਾ ਸਭ ਤੋਂ ਜ਼ਿਆਦਾ B complex down ਹੁੰਦਾ। ਸ਼ੂਗਰ ਤੇ ਕਾਰਬੋਹਾਈਡਰੇਟਸ ਜਿਹੜੇ ਜ਼ਿਆਦਾ ਖਾਂਦੇ ਆ ਉਹਨਾਂ ਦਾ B complex down ਹੁੰਦਾ। ਲਿਵਰ ਦੀ ਪ੍ਰੋਬਲਮ ਵਾਲੇ ਲੋਕਾਂ ਨੂੰ B complex down ਹੁੰਦਾ। ਜਿਹਨਾਂ ਨੂੰ ਸਟ੍ਰੈਸ, ਨੀਂਦ ਨਹੀਂ ਆਉਂਦੀ, ਜਿਹੜਾ ਮੈਂਟਲ ਕੰਮ ਬਹੁਤ ਕਰਦੇ ਆ, ਉਹਨਾਂ ਦਾ B complex down ਹੁੰਦਾ, ਜਾਂ ਜਿਹੜਾ ਬਹੁਤ ਫਿਜ਼ੀਕਲੀ ਐਕਸਰਸਾਈਜ਼ ਕਰ ਰਿਹਾ ਕਿਉਂਕਿ ਨਰਵਸ ਯੂਜ਼ ਕਰਦੀ ਹੈ। ਹੁਣ ਕੁਲਵੰਤ ਜੀ, ਤੁਹਾਨੂੰ ਪਤਾ ਕਿ ਮੈਨੂੰ ਗੰਨੇ ਨਾਲ ਚੀਨੀ ਨਾਲ ਦੋਸਤੀ ਨਹੀਂ ਹੈ, ਮਗਰ ਮੈਨੂੰ ਗੰਨੇ ਤੋਂ ਕੱਢੀ ਹੋਈ ਇੱਕ ਚੀਜ਼ ਚੀਨੀ ਬਣਾਉਣ ਦੇ ਪ੍ਰੋਸੈਸ 'ਚ ਮੈਨੂੰ ਉਹ ਚੀਜ਼ ਪਸੰਦ ਹੈ। ਜਦੋਂ ਗੰਨੇ ਦੀ ਚੀਨੀ ਬਣਦੀ ਨਾ ਕੁਲਵੰਤ ਜੀ, ਉਹਨੂੰ ਰਿਫਾਈਨ ਕਰਨ ਦੇ ਚੱਕਰ 'ਚ, ਵਾਈਟ ਬਣਾਉਣ ਦੇ ਚੱਕਰ 'ਚ ਜਿਹੜਾ ਸਿਰਫ ਕਾਰਬੋਹਾਈਡਰੇਟ ਰਹਿ ਜਾਂਦਾ, ਜੋ ਨਿਕਲਦਾ ਨਾ, ਇੱਕ ਬਹੁਤ ਡਾਰਕ ਲਿਕੁਇਡ ਹੁੰਦਾ, ਬਹੁਤ ਥਿਕ, ਉਹਨੂੰ ਮੋਲੈਸਿਸ ਕਹਿੰਦੇ ਆ। ਆਪਣੇ ਉਸ ਨੂੰ ਅੱਗੇ ਕਾੜ ਕੁੜ ਕੇ ਤਾਂ ਗੁੜ ਬਣਾ ਦਿੰਦੇ ਆ, ਉਹਨੂੰ ਗਰਮ ਨਹੀਂ ਕਰਨਾ ਹੁੰਦਾ। ਉਹ ਪਹਿਲਾਂ ਇੱਕ ਲਿਕੁਇਡ ਨਿਕਲਦਾ ਬਹੁਤ ਡਾਰਕ, ਜਦੋਂ ਗੰਨੇ ਚੋਂ, ਸਮਝੋ ਤੁਸੀਂ ਗੰਨੇ ਦੀ ਹੋਈ ਪਿਊਰੀਫਿਕੇਸ਼ਨ, ਚਿੱਟੀ ਚੀਨੀ ਬਣਾਉਣ ਲੱਗੇ। ਇਹ ਘਲਾੜੀ ਤੇ ਨਹੀਂ ਮਿਲੂਗਾ ਤੁਹਾਨੂੰ, ਇਹ ਉੱਥੇ ਮਿਲੂਗਾ ਜਿੱਥੇ ਚਿੱਟੀ ਚੀਨੀ ਬਣਦੀ ਹੈ। ਜਦੋਂ ਉਹਨੂੰ ਚੋਂ ਸਭ ਕੁਝ ਕੱਢਦੇ ਨੇ, ਇੱਕ ਬਹੁਤ ਡਾਰਕ ਗ੍ਰੀਨ ਉਹ ਕਲਰ ਦਾ ਇੱਕ ਬਹੁਤ ਥਿਕ ਲਿਕੁਇਡ, ਬਹੁਤ ਚਿਪਚਿਪਾ ਲਿਕੁਇਡ ਨਿਕਲਦਾ, ਉਹਨੂੰ ਕਹਿੰਦੇ ਆ ਕੁਲਵੰਤ ਜੀ ਮੋਲੈਸਿਸ। ਹੁਣ ਉਹਦਾ ਰੰਗ ਡਾਰਕ ਕਿਉਂ ਹੈ? ਸਾਰਾ ਗੰਨੇ ਦਾ ਮਿਨਰਲ, ਸਾਰਾ ਬੀ ਵਿਟਾਮਿਨ, ਸਾਰੇ ਟਰੇਸ ਮਿਨਰਲਸ ਉਹਦੇ ਚ ਹੈ। ਮਗਰ ਮੈਂ ਉਹਦਾ ਵੀ ਦੋਸਤ ਨਹੀਂ ਹੈ ਮੋਲੈਸਿਸ ਦਾ। ਕਿਉਂ? ਉਹਦੇ ਚ ਨਾਲ ਕੀ ਹੈ? ਚੀਨੀ। ਉਹਦੇ ਚੀਨੀ ਤਾਂ ਹੈਗੀ ਹੈ। ਹੁਣ ਮੇਰੀ ਵਾਲੀ ਚੀਜ਼ ਉਰੇ ਖਤਮ ਤੇ ਸ਼ੁਰੂ ਹੋ ਗਈ। ਕੁਲਵੰਤ ਜੀ, ਤੁਹਾਨੂੰ ਪਤਾ ਚੀਨੀ ਨੂੰ ਇੱਕ ਚੀਜ਼ ਖਾ ਕੇ ਬਹੁਤ ਵਧੀਆ ਚੀਜ਼ ਚ ਕਨਵਰਟ ਕਰ ਦਿੰਦਾ, ਉਹ ਹੈ ਇੱਕ ਬੈਕਟੀਰੀਆ, yeast.
ਜਿਹੜਾ yeast ਹੈ ਨਾ, ਉਹਦਾ ਕੰਮ ਕੀ ਹੈ? ਕੋਈ ਵੀ ਜਿਹੜਾ ਅੱਛਾ ਬੈਕਟੀਰੀਆ, ਉਹ ਕਾਰਬੋਹਾਈਡਰੇਟਸ ਜਾਂ ਚੀਨੀ ਨੂੰ ਖਾ ਕੇ ਉਹਨੂੰ ਅੱਛੇ ਵਿਟਾਮਿਨਸ ਚ, ਅੱਛੇ ਮਿਨਰਲਸ ਚ ਜਾਂ ਅੱਛੇ ਅਮੀਨੋ ਐਸਿਡਸ ਚ ਕਨਵਰਟ ਕਰ ਦਿੰਦਾ। ਕੁਲਵੰਤ ਜੀ, ਹੁਣ ਜਿੱਥੇ ਮੇਰੀ ਗੱਲ ਸ਼ੁਰੂ ਹੁੰਦੀ ਹੈ, ਜਿੱਥੇ ਸਾਰੇ ਗੱਲ ਖਤਮ ਕਰ ਦਿੰਦੇ ਆ, ਮੈਂ nutritional yeast ਦਾ ਦੀਵਾਨਾ ਹੈ। ਤੁਹਾਨੂੰ ਪਤਾ ਜੀ, ਹਮੇਸ਼ਾ ਤੋਂ nutritional yeast, nutritional yeast ਕਹਿਣਾ ਰਹਿਣਾ ਮੈਂ। ਕਿਉਂ? ਕਿਉਂਕਿ ਗੰਨੇ ਚੋਂ ਮੋਲੈਸਿਸ ਨਿਕਲਿਆ, ਚੀਨੀ ਬਣ ਗਈ। ਜਿਹੜਾ ਮੋਲੈਸਿਸ ਖਰਾਬ ਚੀਜ਼ ਸਮਝੀ ਜਾਂਦੀ, ਸਾਰਾ ਗੰਨੇ ਦਾ ਗੁੱਡ ਪ੍ਰੋਡਕਟ ਆ ਗਿਆ, ਉਹਨੂੰ yeast ਨੂੰ ਖਵਾ ਦਿੱਤਾ ਜਾਂਦਾ। Yeast ਉਹਦੇ ਚੋਂ ਚੀਨੀ ਨੂੰ ਅੱਛੇ ਮਿਨਰਲਸ ਚ ਤੇ ਗੁੱਡ ਬੈਕਟੀਰੀਆ ਚ ਕਨਵਰਟ ਕਰ ਦਿੰਦਾ ਹੈ। ਪੂਰਾ ਕੰਮ ਮਜ਼ਾ ਆਣਾ ਸ਼ੁਰੂ ਹੋ ਗਿਆ। ਕੁਲਵੰਤ ਜੀ, ਤੁਹਾਨੂੰ ਯਾਦ ਹੈ ਮੈਂ ਹਮੇਸ਼ਾ nutritional yeast ਦੀ ਗੱਲ ਕਰਦਾ ਹਾਂ, ਕਿਉਂਕਿ ਇਹ yeast ਪ੍ਰੋਡਕਟ ਹੈ। Yeast ਦਾ ਮਤਲਬ ਸਮਝੋ ਕੁਲਵੰਤ ਜੀ, ਇਹਨੂੰ ਕਿਸੇ ਨੇ, ਅੱਛੇ ਬੈਕਟੀਰੀਆ ਨੇ ਕੋਈ ਚੀਨੀ ਖਾ ਕੇ, ਕਾਰਬੋਹਾਈਡਰੇਟ ਖਾ ਕੇ ਇੱਕ ਚੀਜ਼ ਕਨਵਰਟ ਕਰਤਾ। ਕੁਲਵੰਤ ਜੀ, ਇਸ ਚ ਬੀ ਕੰਪਲੈਕਸ ਤਾਂ ਹੈਗਾ ਹੀ, ਉਹ ਤਾਂ ਗੱਲ ਹੀ ਖਤਮ ਹੋ ਗਈ। B1 ਹੈ ਨਾ, B6, ਇਹਦੇ ਚ ਇੰਨਾ ਭਰ ਕੇ ਵਿਟਾਮਿਨ ਹੈ ਨਾ ਇਹ, B3, B2, ਤਾਂ ਉਹ ਤਾਂ ਇੱਕ ਚੀਜ਼ ਹੈ। ਮੈਂ ਤਾਂ ਗੱਲ ਕਰ ਰਿਹਾ ਅੱਗੇ। ਹੁਣ ਤੁਹਾਨੂੰ ਯਾਦ ਹੋਣਾ ਕੁਲਵੰਤ ਜੀ, ਮੈਂ ਗੱਲ ਕਰਦਾ ਹੁੰਦਾ ਕਿ ਕੁਝ ਅਮੀਨੋ ਐਸਿਡਸ ਹੈ ਜਿਹੜੇ ਬਾਡੀ ਨੂੰ ਚਾਹੀਦੇ ਹੁੰਦੇ ਆ, ਬਾਡੀ ਦੇ ਪ੍ਰੋਟੀਨ ਬਣਾਉਣ ਲਈ, ਅੱਖਾਂ ਬਣਾਉਣ ਲਈ, ਜੋੜ ਬਣਾਉਣ ਲਈ, ਕਾਰਟਲੇਜ ਬਣਾਉਣ ਲਈ, ਗਰੀਸ ਬਣਾਉਣ ਲਈ। ਕੁਲਵੰਤ ਜੀ, ਆਪਾਂ ਜਾਣਦੇ ਕਿ 18 ਅਮੀਨੋ ਐਸਿਡਸ ਹੈ। ਤਾਂ nutritional yeast ਕੁਲਵੰਤ ਜੀ, ਪਹਿਲੀ ਚੀਜ਼, ਇਸ ਚ 18 ਅਮੀਨੋ ਐਸਿਡਸ ਖੁੱਲੇ ਪਏ ਹੈ। ਇਹ ਬਹੁਤ ਇੰਟਰਸਟਿੰਗ ਚੀਜ਼ ਹੈ। ਤੁਹਾਡੇ ਸਰੀਰ ਨੂੰ ਜਦ ਤੁਸੀਂ ਪ੍ਰੋਟੀਨ ਖਾਂਦੇ ਹੋ, ਉਹਨੂੰ ਅਮੀਨੋ ਐਸਿਡਸ ਨੂੰ ਪਹਿਲਾਂ ਤੋੜਨਾ ਪੈਂਦਾ, ਉਹਨੂੰ ਸਿੰਪਲ ਫਾਰਮ ਚ ਬਣਾਉਣਾ ਪੈਂਦਾ, ਫਿਰ ਉਹਦਾ ਕੁਝ ਬਣਦਾ। ਇਹਦੇ ਚ 18 ਦੇ 18 ਅਮੀਨੋ ਐਸਿਡਸ, ਪਹਿਲਾਂ ਤਾਂ 18 ਦੇ 18, ਉਹ ਵੀ ਉਹਦੇ ਰਾਅ ਬੇਸਿਕ ਫਾਰਮਸ, ਤਾਂ ਕਿ ਬਾਡੀ ਜਿਹੜੀ ਮਾਲਾ ਚ ਉਹਨੂੰ ਜੜਨਾ ਚਾਹੇ ਜੜ ਲੇ। ਤੇ ਕਿਉਂਕਿ ਇਹ yeast ਵਾਲਾ ਪ੍ਰੋਡਕਟ ਹੈ, ਯਾਦ ਕਰੋ ਮੇਰਾ ਪ੍ਰੋਟੀਨ ਪਾਊਡਰ ਚ ਮੈਂ ਕੀ ਕਹਿਣਾ, ਮੈਂ yeast protein ਦਿੰਦਾ। ਕਿਉਂ? ਕਿਉਂਕਿ ਉਹ ਖਮੀਰਿਆ ਹੋਇਆ, ਉਹ ਪ੍ਰੀ ਡਾਈਜੈਸਟਡ ਫਾਰਮ ਹੈ। ਜੇ ਤੁਹਾਡੀ ਆਂਤ 'ਚ ਪ੍ਰੋਬਲਮ ਹੈ, ਜੇ ਤੁਹਾਨੂੰ IBS ਹੈ, ਲੀਕੀ ਗੱਟ ਹੈ, ਤੁਸੀਂ ਫੇਰ ਵੀ ਖਾ ਸਕਦੇ ਹੋ, ਵਰਨਾ ਲੋਕਾਂ ਨੂੰ ਪ੍ਰੋਟੀਨ ਮਨਾ ਕਰਿਆ ਜਾਂਦਾ। ਤਾਂ ਪਹਿਲੀ ਚੀਜ਼, nutritional yeast 18 ਦੇ 18 amino acids as it is ਪਏ ਨੇ, ਤਾਂ ਇਹ ਬਹੁਤ ਅੱਛਾ ਪ੍ਰੋਟੀਨ ਦਾ ਸੋਰਸ ਹੈ ਤੇ ਬਿਲਡਿੰਗ ਬਲੌਕ ਹੈ। ਚਾਹੇ ਤੁਹਾਨੂੰ ਆਂਤ ਦੀ ਪ੍ਰੋਬਲਮ ਹੋਵੇ, ਚਾਹੇ ਤੁਹਾਡੇ ਗੋਡਿਆਂ 'ਚ ਗਰੀਸ ਮੁੱਕ ਗਈ ਹੋਵੇ, ਚਾਹੇ ਤੁਹਾਡੀ ਸਕਿਨ ਲਚਕ ਨਹੀਂ ਜਾ ਰਹੀ ਹੋਵੇ, ਝੁਰਲੀਆਂ ਪਈਆਂ ਹੋਣ ਤਾਂ ਡੀ ਜਿਸ 'ਚ ਕੋਲੇਜਨ ਬਣਾਉਣ ਨੂੰ ਹੈ ਨਾ ਅਮੀਨੋ ਐਸਿਡਸ ਚਾਹੀਦੇ ਨੇ। ਕੁਲਵੰਤ ਜੀ, ਅਗਲੀ ਚੀਜ਼, ਹੁਣ ਮੈਂ ਸੈਲੇਨੀਅਮ ਦੇ ਬਾਰੇ ਬਹੁਤ ਗੱਲ ਕਰਦਾ ਹੁੰਦਾ। ਸੈਲੇਨੀਅਮ ਇੱਕ ਇਹੀ ਚੀਜ਼ ਹੈ, ਉਹ ਆਪਣੀ ਬਾਡੀ 'ਚ ਥਾਇਰਾਇਡ ਨੂੰ ਤੇ ਕਈ ਚੀਜ਼ਾਂ ਨੂੰ ਬਹੁਤ ਸੋਹਣਾ ਸਪੋਰਟ ਕਰਦੀ ਹੈ। ਇਹਦੇ ਵਿੱਚ ਮਿਨਰਲਸ ਤੇ ਟ੍ਰੇਸ ਮਿਨਰਲਸ ਫ੍ਰੀ ਚ ਪਏ ਨੇ। ਮਿਨਰਲਸ ਤੇ ਟ੍ਰੇਸ ਮਿਨਰਲਸ ਦੀ ਲਿਸਟ ਸੁਣੋ ਕੁਲਵੰਤ ਜੀ: Selenium, chromium, manganese, copper. Copper ਦੇਖੋ ਕਿਹਨੂੰ ਚਾਹੀਦੀ ਹੁੰਦੀ ਹੈ ਕੁਲਵੰਤ ਜੀ? ਜਿਹਨੂੰ ਸਕਿਨ ਦਾ ਰੰਗ ਸਹੀ ਚਾਹੀਦਾ ਨਾ, ਜਿਹਦੇ 'ਚ ਫੁਲਵੈਰੀ ਨਾ ਹੋਵੇ, ਸਕਿਨ ਤੇ ਪੈਚ ਨਾ ਚਿੱਟੇ ਚਿੱਟੇ, ਕਾਪਰ ਚਾਹੀਦਾ। ਇਹਦੇ ਚ ਵੈਨੇਡੀਅਮ ਹੈ ਨਾ, ਹੋਰ ਇੱਕ ਹੋਰ ਬੜਾ ਮੋਲੀਬਡੇਨੀਅਮ। ਇਹ ਸਾਰੇ ਅਮੀਨੋ ਐਸਿਡ, ਸੌਰੀ, ਇਹ ਸਾਰੇ ਮਿਨਰਲਸ ਨੇ। ਹੁਣ ਦੋ ਅਮੀਨੋ ਐਸਿਡਸ ਐਸੇ ਹੈ ਇਹਦੇ ਵਿੱਚ ਜਿਹੜੇ ਕਿ ਬਹੁਤ ਹੀ ਸ਼ਾਨਦਾਰ ਹੈ। ਟ੍ਰਿਪਟੋਫੇਨ। ਟ੍ਰਿਪਟੋਫੇਨ ਕਿਹਨੂੰ ਚਾਹੀਦਾ ਜੀ? ਜਿਹਨੂੰ ਨੀਂਦ ਦੀ ਦਿੱਕਤ ਹੋਵੇ, ਜਿਹਨੂੰ ਸਟ੍ਰੈਸ ਹੋਵੇ ਜਾਂ ਜਿਹਨੂੰ ਕਰੇਵਿੰਗਸ ਹੁੰਦੀਆਂ ਹੋਣ ਕਿ ਮੇਰੇ ਤੋਂ ਤਾਂ ਡਾਈਟ ਨਹੀਂ ਕਰ ਸਕਦਾ ਜੀ, ਮੈਂ ਡਾਈਟ ਨਹੀਂ ਕਰ ਸਕਦਾ, ਮੈਨੂੰ ਤਾਂ ਖੁੜਕ ਉੱਠਦੀ ਹੈ। ਨੈਕਸਟ ਕੁਲਵੰਤ ਜੀ, ਲਾਈਸੀਨ, LYSINE। ਇਹ ਕੋਲਡ ਸੋਰਸ ਨਾਮ ਦਾ ਇੱਕ ਵਾਇਰਸ ਹੁੰਦਾ, ਕੋਲਡ ਸੋਰ, ਉਹ ਇੱਕ ਵਾਇਰਸ ਹੈ, ਇਹ ਉਸ 'ਚ ਬਹੁਤ ਸ਼ਾਨਦਾਰ ਹੈਲਪ ਕਰਦਾ। ਤੇ ਆਪਾਂ ਇਹੀ ਚੀਜ਼ ਲੱਭਦੇ ਹਾਂ ਕੁਲਵੰਤ ਜੀ, ਜਿਹੜੀ ਕਿ ਪੂਰੀ ਇੱਕ ਠੋਸ ਚੀਜ਼ ਹੋਵੇ, ਇਕੱਠੀ ਹੋਵੇ ਤੇ ਲੋਕਾਂ ਦੀ ਮਦਦ ਕਰੇ। ਹਾਂਜੀ।
ਤੇ ਰਵਿੰਦਰ ਜੀ, ਇਹਦੇ ਨਾਲ ਜਿਹੜਾ ਤੁਸੀਂ ਬੀ ਕੰਪਲੈਕਸ ਦੀ ਗੱਲ ਕੀਤੀ ਹੈ, ਜਿਹੜਾ ਤੁਸੀਂ nutritional yeast ਦੀ ਗੱਲ ਕੀਤੀ ਹੈ, ਇਹਦੇ ਨਾਲ ਆਪਾਂ ਬਾਡੀ ਦੇ ਕਿਹੜੇ-ਕਿਹੜੇ ਰੋਗਾਂ ਦੇ ਵਿੱਚ ਆਪਾਂ ਇਸ ਨੂੰ ਆਪਾਂ ਲੈ ਸਕਦੇ ਹਾਂ ਤੇ ਕਿਸ ਰੂਪ ਚ ਲੈ ਸਕਦੇ ਹਾਂ, ਕਿੱਦਾਂ ਆਪਾਂ ਇਹਨੂੰ ਯੂਜ਼ ਕਰਨਾ ਹੈਗਾ, ਖਾਣੇ ਦੇ ਵੇਲੇ ਇਹਨੂੰ ਕਿੰਨਾ ਕੁ ਤੇ ਕਿੰਨਾ ਯੂਜ਼ ਕਰਨਾ?
ਠੀਕ ਹੈ ਕੁਲਵੰਤ ਜੀ, ਜਿਹੜੇ ਸਾਡੇ ਕੋਚ ਨੇ ਉਹਨਾਂ ਨੂੰ ਇਹ ਗੱਲ ਬਹੁਤ ਸੋਹਣੀ ਪਤਾ ਕਿ ਇੱਕ ਬਿਮਾਰੀ ਠੀਕ ਕਰ ਦੋ ਜਿਹੜੀ ਕਿ ਮੈਡੀਕਲ ਸੁਸਾਇਟੀ ਉਹਨੂੰ ਬਿਮਾਰੀ ਵੀ ਨਹੀਂ ਮੰਨਦੀ, ਉਹ ਹੈ ਇਨਸੂਲਿਨ ਰੈਜ਼ਿਸਟੈਂਸ। ਜੇ ਇਹਨੂੰ ਠੀਕ ਕਰ ਦੋ, ਬਾਕੀ ਸਾਰਾ ਰਾਈ ਦਾ ਪਹਾੜ ਢਹਿ ਜਾਂਦਾ ਹੈ। ਹੁਣ ਇਨਸੂਲਿਨ ਰੈਜ਼ਿਸਟੈਂਸ 'ਚ ਸਭ ਤੋਂ ਜ਼ਿਆਦਾ ਵਿਟਾਮਿਨ ਜਿਹੜਾ ਤੁਹਾਡੀ ਬਾਡੀ 'ਚ ਖੁਰਦਾ ਹੈ ਜਾਂ ਤੁਹਾਨੂੰ ਸਭ ਤੋਂ ਜ਼ਿਆਦਾ ਚਾਹੀਦਾ, ਉਹ ਹੈ B1 ਥਾਇਆਮਿਨ। ਇਨਸੂਲਿਨ ਰੈਜ਼ਿਸਟੈਂਸ ਕਰਕੇ ਡਾਇਬੀਟੀਜ਼, ਇਨਸੂਲਿਨ ਰੈਜ਼ਿਸਟੈਂਸ ਕਰਕੇ ਮੈਟਾਬੋਲਿਕ ਸਿੰਡਰਮ, ਇਨਸੂਲਿਨ ਰੈਜ਼ਿਸਟੈਂਸ ਕਰਕੇ ਫੈਟੀ ਲਿਵਰ ਤੇ ਅੱਗੇ ਅੱਖਾਂ ਦੀ ਦਿੱਕਤ, ਸਕਿਨ ਦੀ ਦਿੱਕਤ ਕਿੱਥੇ ਨਹੀਂ ਜਾਂਦੀ। ਆਪਾਂ ਇਨਸੂਲਿਨ ਰੈਜ਼ਿਸਟੈਂਸ ਠੀਕ ਕਰ ਦਈਏ, PCOD, PCOS, fibroid ਘਟਣ ਲੱਗ ਜਾਂਦੇ ਆ। ਤਾਂ nutritional yeast ਪਹਿਲਾ ਸਭ ਤੋਂ ਵਧੀਆ ਚੀਜ਼ ਹੈ B1 ਥਾਇਆਮਿਨ। ਦੂਜੀ ਚੀਜ਼, ਜਿਹੜੇ ਲੋਕਾਂ ਦੀ ਡਾਈਜੈਸ਼ਨ ਬੈਡ ਹੁੰਦੀ ਹੈ, ਉਹਨਾਂ ਦੀ ਸਭ ਤੋਂ ਬੁਰੀ ਚੀਜ਼ ਕੀ ਹੁੰਦੀ ਹੈ? ਉਹਨਾਂ ਦਾ B1 absorb ਨਹੀਂ ਹੁੰਦਾ। ਕਿਉਂਕਿ B1 absorb ਨਹੀਂ ਹੋ ਰਿਹਾ, ਉਹਨਾਂ ਦਾ B1 ਹੋਰ ਘਟੀ ਜਾਂਦਾ ਹੈ। ਜਿਹੜੇ ਲੋਕਾਂ ਨੂੰ ਇਮਿਊਨ ਸਿਸਟਮ ਦੀ ਕੋਈ ਬਿਮਾਰੀ ਹੈ, ਉਹਨਾਂ ਨੂੰ ਇਮਿਊਨਿਟੀ ਮਾੜੀ ਹੈ, ਉਹਨਾਂ ਦਾ B1 ਲੋ ਹੁੰਦਾ। ਤਾਂ ਸਿਰਫ ਇੱਕ ਛੋਟੀ ਜਿਹੀ ਗੱਲ ਦੱਸ ਰਿਹਾ, ਬੁਰੀ ਇਮਿਊਨਿਟੀ, ਜਿਹਨੂੰ ਫਲੂ, ਕਫ ਜਲਦੀ ਹੋ ਜਾਂਦੀ ਹੈ, ਵਾਇਰਲ ਜਲਦੀ ਹੋ ਜਾਂਦਾ, ਜਿਨ੍ਹਾਂ ਦਾ ਡਾਈਜੈਸ਼ਨ ਚ ਪ੍ਰੋਬਲਮ ਹੈ, ਚਾਹੇ IBS ਹੈ, ਪਚ ਕੇ ਅਨਪਚ ਆਂਦਾ, ਸਟੂਲ ਬਣ ਕੇ ਨਹੀਂ ਆਂਦਾ, ਰੰਗ ਸਟੂਲ ਦਾ ਚਿੱਟਾ ਜਿਹਾ ਹੋ ਗਿਆ, ਉਹਨਾਂ ਲਈ, ਜਾਂ ਜਿਨ੍ਹਾਂ ਨੂੰ ਇਨਸੂਲਿਨ ਰੈਜ਼ਿਸਟੈਂਸ ਹੈ, ਭਾਰ ਵਧੀ ਜਾਂਦਾ ਤੇ ਉਹਨਾਂ ਨੂੰ ਆਪਾਂ ਕਹਿੰਦੇ ਪ੍ਰੀ ਡਾਇਬੀਟੀਜ਼ ਹੈ, ਉਹ ਲੋਕਾਂ ਲਈ, ਤਾਂ ਉਹਨਾਂ ਲਈ ਤਾਂ ਇਹ ਅੰਮ੍ਰਿਤ ਹੈ। ਹੋਰ ਕੁਲਵੰਤ ਜੀ, ਜਿਵੇਂ ਮੈਂ ਕਹੂੰਗਾ ਬੀ ਕੰਪਲੈਕਸ, ਜਿਨ੍ਹਾਂ ਦੇ ਬਿਨਾਂ ਗੱਲੋਂ ਸਰੀਰ 'ਚ ਦਰਦ ਹੁੰਦੇ ਨੇ, ਜਿਨ੍ਹਾਂ ਰਾਤ ਨੂੰ ਬੁਰੇ ਸੁਪਨੇ ਆਉਂਦੇ ਆ ਜਾਂ ਜਿਨ੍ਹਾਂ ਦਾ ਕੋਈ ਸੋਚ ਚੱਲ ਪਏ ਹਟਦੀ ਨਹੀਂ। ਕੁਲਵੰਤ ਜੀ, ਇੱਕ ਛੋਟਾ ਐਕਸਪੈਰੀਮੈਂਟ, ਹਾਂਜੀ, ਇੱਕ ਛੋਟਾ ਐਗਜ਼ਾਮਪਲ ਦੱਸਦਾ।
ਨਰਵਸ ਸਿਸਟਮ ਦੀ ਪ੍ਰੋਬਲਮ ਹੈ ਜੀ, ਨਰਵਸ ਸਿਸਟਮ, ਨਰਵਸ ਸਿਸਟਮ ਦੀ।
ਤੁਸੀਂ 2 ਚਮਚ nutritional yeast ਆ ਜੀਭ ਦੇ ਥੱਲੇ ਰੱਖ ਕੇ ਪਾਣੀ ਕੁਰਲੀ ਕਰਕੇ ਪੀਣਾ, ਵਿਦਇਨ 5 ਮਿੰਟ ਤੁਹਾਨੂੰ ਐ ਲੱਗੂਗਾ ਜਿਵੇਂ ਤੁਹਾਨੂੰ ਨਾ ਕਿਸੇ ਨੇ ਅਸ਼ਵਗੰਧਾ ਇੰਟਰਵੀਨਸ ਦਿੱਤਾ ਹੁੰਦਾ, ਸੁਰ ਐਂਡ ਚਿਲ, ਬਹੁਤ ਹੀ ਚਿਲ, ਕਿਉਂਕਿ ਬਹੁਤ ਤੇਜ਼ ਐਬਜ਼ੌਰਪਸ਼ਨ ਹੈ, ਕਿਉਂਕਿ ਈਸਟ ਪ੍ਰੋਡਕਟ ਹੈ, ਹਜਮ ਵੀ ਨਹੀਂ ਕਰਨਾ ਪੈਂਦਾ, ਬਾਡੀ ਸਿੱਧਾ ਯੂਜ਼ ਕਰਦੀ ਹੈ। ਤਾਂ ਜਿਨ੍ਹਾਂ ਨੂੰ ਬਲੱਡ ਸ਼ੂਗਰ ਦੀ ਪ੍ਰੋਬਲਮ ਹੈ, ਇਹ ਉਹਦੇ ਲਈ ਅੰਮ੍ਰਿਤ ਹੈ। ਕਿਉਂ? ਇਹਦੇ ਚ ਇੱਕ ਚੀਜ਼ ਹੈ ਗਲੂਕੋਜ਼ ਟੋਲਰੈਂਸ ਫੈਕਟਰ।
ਗਲੂਕੋਜ਼ ਟੋਲਰੈਂਸ ਫੈਕਟਰ ਨਾਲ ਕੀ ਹੁੰਦਾ? ਤੁਹਾਡੀ ਬਲੱਡ ਸ਼ੂਗਰ ਰੈਗੂਲੇਟ ਕਰਨ ਦੀ ਚੀਜ਼ ਇਹਦੇ ਚ। ਦੂਜੀ ਚੀਜ਼, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਬੈੱਡ 'ਚ ਪੈ ਗਏ ਮਗਰ ton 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 ਚੱਲੀ ਜਾ ਰਿਹਾ, ਕੱਲ ਨੂੰ ਉਹਦੇ ਬਾਰੇ ਕੀ ਕਰਨਾ, ਪਰਸੋਂ ਉਹਨੂੰ, ਅਗਲੇ ਸਾਲ ਉਹਦੇ ਬਾਰੇ ਕੀ। ਕਈ ਲੋਕਾਂ ਨੂੰ ਆਦਤ ਹੁੰਦੀ ਹੈ, ਉਹ ਜਿਹੜੀ ਪ੍ਰੋਬਲਮ ਹੈ ਵੀ ਨਹੀਂ, ਉਹ ਵੀ ਸੋਲਵ ਕਰ ਰਹੇ ਹੁੰਦੇ ਆ। 4 ਸਾਲ ਬਾਅਦ ਇਹ ਅਗਰ ਨਾ ਹੋਇਆ ਫਿਰ ਕੀ ਕਰੂੰਗਾ, ਉਰੇ ਹੀ ਉਹਨਾਂ ਨੂੰ ਇਸ ਚੀਜ਼ 'ਚ ਹੈਲਪ ਹੁੰਦੀ ਹੈ। ਸਟ੍ਰੈਸ ਲਈ ਪ੍ਰੋਬਲਮ, ਜਿਹਨੂੰ ਕਿਸੇ ਦੀ ਗੱਲ ਕਹੀ ਹੋਈ 3-4 ਦਿਨ ਦਿਮਾਗ 'ਚ ਘੁੰਮੀ ਗਈ ਬਿਨਾਂ ਗੱਲੋਂ, ਕੱਲ ਨੂੰ ਇਹ ਤਾਂ ਨਹੀਂ ਹੋ ਜਾਊਗਾ, ਪਰਸੋਂ ਇਹ ਤਾਂ ਨਹੀਂ ਹੋ ਜਾਊਗਾ, ਸਟ੍ਰੈਸ ਸੋਚ ਸੋਚ ਸੋਚ, ਉਹਨਾਂ ਲਈ ਅੰਮ੍ਰਿਤ ਹੈ। ਕੁਲਵੰਤ ਜੀ, ਹੁਣ ਇੱਕ ਚੀਜ਼ ਹੈ ਇਹਦੇ 'ਚ nutritional yeast ਸਪੈਸ਼ਲੀ, ਤੁਹਾਨੂੰ ਪਤਾ ਹੈ ਗਲੂਟਾਥਾਇਨ, ਤੁਹਾਨੂੰ ਗਲੂਟਾਥਾਇਨ ਬਾਰੇ ਵੀਡੀਓਜ਼ ਵੀ ਕਰੀਆਂ ਹੋਣਗੇ ਸਪੈਸ਼ਲੀ ਲੋਕਾਂ ਨਾਲ। ਗਲੂਟਾਥਾਇਨ ਇੱਕ ਇਹੋ ਜਿਹੀ ਚੀਜ਼ ਹੈ, ਇਹ ਲਿਵਰ ਡੀਟੌਕਸ ਕਰ ਸਕਦਾ ਹੈ ਗਲੂਟਾਥਾਇਨ, ਤੇ nutritional yeast ਗਲੂਟਾਥਾਇਨ ਬਹੁਤ ਹੈ। ਇਹ ਬਹੁਤ ਇੰਟਰਸਟਿੰਗ ਚੀਜ਼ ਹੈ ਕਿ ਬੀ ਕੰਪਲੈਕਸ ਦਿੱਤਾ ਤੁਹਾਨੂੰ, ਮਿਨਰਲਸ ਦਿੱਤੇ ਤੁਹਾਨੂੰ, ਤੁਹਾਨੂੰ ਅਮੀਨੋ ਐਸਿਡਸ ਵੀ ਦਿੱਤੇ, ਨਾਲ ਗਲੂਟਾਥਾਇਨ ਦਿੱਤਾ। ਲੋਕੀ ਗੋਲੀਆਂ ਲੈ ਲੈ ਖਾਂਦੇ ਗਲੂਟਾਥਾਇਨ ਦੀਆਂ, ਕਿਉਂ? ਲਿਵਰ ਡੀਟੌਕਸੀਫਿਕੇਸ਼ਨ ਦੀ ਬਹੁਤ ਘੈਂਟ ਚੀਜ਼ ਹੈ। ਹੋਰ ਕੁਲਵੰਤ ਜੀ, ਇੱਕ ਬੇਟਾ 1 2 3 ਗਲੂਕਾਨਸ ਹੁੰਦੇ ਆ, GLUCANS, ਬੇਟਾ 1 2 3 ਗਲੂਕੈਨਸ। ਇਹ ਕੀ ਕਰਦੇ ਆ ਕੁਲਵੰਤ ਜੀ? ਜਿਹੜੇ ਆਪਣੀ ਬਾਡੀ 'ਚ ਫ੍ਰੀ ਰੈਡੀਕਲ ਨਹੀਂ ਰਹਿ ਜਾਂਦੇ, ਜਿਹਨੂੰ ਆਪਾਂ ਕਹਿੰਦੇ ਜੰਗ ਲੱਗੀ ਹੋਈ ਹੈ ਬਾਡੀ ਨੂੰ, ਇਹ ਉਹਨਾਂ ਨੂੰ ਕੱਢਦੇ ਆ। ਦੂਜੀ ਚੀਜ਼ ਕੀ ਕਰਦੇ ਆ? ਇਹ ਵਾਈਟ ਬਲੱਡ ਸੈਲਸ ਨੂੰ ਸਟਿਮੂਲੇਟ ਕਰਦੇ ਆ। ਵਾਈਟ ਬਲੱਡ ਸੈਲਸ ਰਿਸਪੌਂਸਿਬਲ ਆਪਣੀ ਬਾਡੀ 'ਚ ਰਿਪੇਅਰ ਕਰਨ ਲਈ, ਜਿੱਥੇ ਇਨਫਲੇਮੇਸ਼ਨ ਹੈ, ਜਿੱਥੇ ਕੋਈ ਰਿਪੇਅਰ ਦੀ ਲੋੜ ਹੈ। ਤਾਂ ਬਿਮਾਰੀਆਂ ਜਿਹੜੀ ਤੁਸੀਂ ਪੁੱਛੀਆਂ ਕੁਲਵੰਤ ਜੀ, ਇਹ ਅਮੇਜ਼ਿੰਗ ਅਮੇਜ਼ਿੰਗ ਬਾਡੀ ਚੀਜ਼ਾਂ 'ਚ ਹੈਲਪ ਕਰਦਾ। ਸਭ ਤੋਂ ਪਹਿਲਾਂ ਇਹ ਬਿਮਾਰੀਆਂ ਦੀ ਦੋ ਜੜ੍ਹਾਂ ਕੁਲਵੰਤ ਜੀ, ਕਿਸੇ ਡਾਕਟਰ ਕੋਲ ਚਲੇ ਜਾਓ, ਉਹ ਇੱਕ ਬਿਮਾਰੀ ਤਾਂ ਹਮੇਸ਼ਾ ਕਹਿੰਦਾ ਤੁਹਾਨੂੰ ਸਟ੍ਰੈਸ ਹੈ ਜੀ, ਫਿਰ ਕਰੀਏ ਕੀ ਭਾਈ, ਹੈਨਾ? ਹੁਣ ਸਟ੍ਰੈਸ ਵਾਲਾ ਇਲਾਜ ਜਿਹੜੇ ਦੇਸੀ ਇਲਾਜ ਲੋਕੀ ਕਰਦੇ ਆ, ਕੋਈ ਨਸ਼ਾ ਪੱਤਾ, ਕੋਈ ਦਾਰੂ ਸ਼ਰਾਬ, ਆਪਾਂ ਇਹੋ ਜਿਹਾ ਕੰਮ ਤਾਂ ਕਰ ਨਹੀਂ ਸਕਦੇ, ਆਪਾਂ ਅੱਗੇ ਪ੍ਰੋਬਲਮ ਥੋੜੀ ਪਾਣੀ ਹੈ। ਸਟ੍ਰੈਸ ਦਾ ਐਕਚੁਅਲ ਇਲਾਜ ਹੈ ਜੇ ਆਪਾਂ ਕਹੀਏ ਆਪਾਂ ਮੈਂਟਲ ਕਾਮਨੈਸ, ਉਹ ਮੈਂਟਲ ਕਾਮਨੈਸ ਤੁਹਾਨੂੰ B1 ਬਹੁਤ ਜ਼ਰੂਰੀ ਹੈ। ਕਈ ਲੋਕਾਂ ਨੂੰ B12 ਕਰਕੇ ਨਾ ਲੋ ਹੋਣ ਕਰਕੇ ਕੁਲਵੰਤ ਜੀ ਸਟ੍ਰੈਸ ਵੱਧ ਜਾਂਦਾ ਹੈ, ਫਿਰ ਉਹਨਾਂ ਦਾ B1 ਵੀ ਲੋ ਹੋ ਜਾਂਦਾ। ਤਾਂ ਆਪਾਂ ਪਹਿਲੀ ਚੀਜ਼ ਸਟ੍ਰੈਸ ਦਾ, ਦੂਜਾ ਇਨਸੂਲਿਨ ਰੈਜ਼ਿਸਟੈਂਸ, ਜਿਹੜਾ ਕਿ ਮੇਰਾ ਫੇਵਰਿਟ ਸਬਜੈਕਟ ਹੈ to handle in the body. Fatty liver ਲੋਟ ਆ ਜਾਂਦਾ, ਲਿਵਰ ਠੀਕ ਹੋਇਆ ਬਾਡੀ 'ਚ ਡਾਈਜੈਸ਼ਨ ਠੀਕ ਹੋ ਗਈ, ਹੈ ਨਾ? ਇਨਸੂਲਿਨ ਰੈਜ਼ਿਸਟੈਂਸ ਕਰਕੇ ਡਾਇਬੀਟੀਜ਼ ਰਿਵਰਸ ਹੋਣ ਲੈਂਦੀ ਹੈ। ਇਨਸੂਲਿਨ ਰੈਜ਼ਿਸਟੈਂਸ ਕਰਕੇ ਆਪਣੇ ਜਿਹੜੇ ਡਾਈਜੈਸ਼ਨ ਹੈ, ਜਿਹੜਾ ਆਪਣਾ ਆਹ ਪੇਟ ਦੇ ਵਿੱਚ ਇਨਫਲੇਮੇਸ਼ਨ ਹੈ ਆਂਤ 'ਚ, ਉਹ ਡਾਊਨ ਹੋ ਜਾਂਦੀ ਹੈ, ਅੱਖਾਂ ਤੇ ਪ੍ਰੈਸ਼ਰ ਘਟ ਜਾਂਦਾ, ਨਿਗਾਹ ਘੈਂਟ ਹੁੰਦੀ ਹੈ, ਤਾਂ ਸਕਿਨ ਵਧੀਆ ਹੋਣ ਲੈਂਦੀ ਹੈ, ਬੁਢਾਪਾ ਨਹੀਂ ਲੱਗਦਾ, ਏਜਿੰਗ ਚਲੀ ਜਾਂਦੀ ਹੈ। ਤਾਂ ਇਨਸੂਲਿਨ ਰੈਜ਼ਿਸਟੈਂਸ ਦੇ ਕਰਕੇ ਬਹੁਤ ਹੀ ਦੂਰ ਤੱਕ ਦੇ ਬੈਨੀਫਿਟਸ ਮਿਲਦੇ ਨੇ ਜੀ।
ਤੇ ਇਹ ਸਾਨੂੰ ਜਿਹੜਾ ਹੈ ਉਹ ਇਹਦੇ ਚ ਨਾ ਜੋ ਜਿੱਥੇ ਤੱਕ ਮੇਰੀ ਤੁੱਛ ਨੌਲੇਜ ਹੈਗੀ ਹੈ, ਇਹਦੇ ਚ B12 ਜਿਹੜਾ ਹੈ ਉਹ ਮਿਸਿੰਗ ਹੈਗਾ, ਇਹਦੇ ਵਿੱਚ ਸਿਰਫ ਇੱਕ B12 missing ਹੈਗਾ। ਤੇ ਉਹਦੇ ਲਈ ਫਿਰ ਕਿਉਂਕਿ ਬੀ ਗਰੁੱਪ ਦੀ ਗੱਲ ਕੀਤੀ ਆਪਾਂ ਨੇ, ਤੇ ਉਹਦੇ ਚ B12 ਜਿਹੜਾ ਮਿਸਿੰਗ ਹੈਗਾ, ਫਿਰ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਏਗਾ ਇਹਦੇ ਨਾਲ?
ਕੁਲਵੰਤ ਜੀ, ਪ੍ਰੋਬਲਮ ਇਹ ਹੈ B12 ਨਾ ਜਲਦੀ ਜਲਦੀ ਆਮ ਲੋਕਾਂ ਦਾ ਘਟਦਾ ਨਹੀਂ।
ਬਹੁਤ ਹੀ ਵੀਗਨ ਬੰਦਾ ਹੈ, ਜਿਹੜਾ ਵੀਗਨ ਹੈ ਨਾ, ਉਹਨਾਂ ਨੂੰ B12 ਦੇ ਸ਼ਾਟ ਲੈਣੇ ਪੈਂਦੇ। ਦੋ ਤਰੀਕੇ ਦੇ B12 ਆਨੇ ਆ। ਜਿਹੜਾ M ਤੋਂ ਸ਼ੁਰੂ ਹੁੰਦਾ ਨਾ, ਮੈਂ ਲੋਕਾਂ ਨੂੰ ਜ਼ਿਆਦਾ ਕਨਫਿਊਜ਼ ਨਹੀਂ ਕਰਦਾ ਨਾਮ ਦੇ ਕੇ, ਜਿਹੜਾ M ਤੋਂ ਸ਼ੁਰੂ ਹੁੰਦਾ ਹੈ ਹਨਾ, ਉਹ ਵਾਲਾ B12 ਲੈਣਾ ਅਗਰ ਲੈਣਾ ਵੀ ਹੈ। ਅਗਰ ਹੁਣ ਦੇਖੋ, ਕਈ ਵਾਰੀ ਕਈ ਕੰਪਨੀ ਕੀ ਕਰਦੀ ਹੈ, ਉਹ ਇਹਦੇ ਚ ਫੋਰਟੀਫਾਈ ਕਰ ਦਿੰਦੀ ਹੈ B12। ਫੋਰਟੀਫਾਈ ਦਾ ਮਤਲਬ ਆਰਟੀਫੀਸ਼ੀਅਲ B12 ਪਾਤਾ। ਉਹ ਕਿਹੜਾ ਪਾਇਆ, ਉਹ ਬੜਾ ਇੰਪੋਰਟੈਂਟ ਹੈ, ਹਨਾ। ਆਪਾਂ ਨੇ M ਵਾਲਾ ਯੂਜ਼ ਕਰਨਾ, ਅਗਰ ਪਾਇਆ ਵੀ ਹੈ ਤਾਂ ਆਪਾਂ ਨੇ ਉਹ ਵਾਲਾ ਯੂਜ਼ ਕਰਨਾ, ਤੇ ਆਪਾਂ ਕੋਸ਼ਿਸ਼ ਕਰਨੀ ਫੋਰਟੀਫਾਈਡ ਨਹੀਂ ਹੋਵੇ ਤਾਂ ਵਧੀਆ। ਜਿਹੜੇ ਲੋਕ ਮਾੜਾ ਮੋਟਾ ਰੈੱਡ ਮੀਟ ਖਾ ਲੈਂਦੇ ਆ, ਜਾਂ ਜਿਹੜੇ ਲੋਕ ਦੁੱਧ ਦਾ ਪ੍ਰੋਡਕਟ ਜਿਵੇਂ ਕਿ ਪਨੀਰ, ਜਾਂ ਤੁਸੀਂ ਅਗਰ ਤੁਹਾਨੂੰ B12 ਦੀ ਥੋੜੀ ਜਿਹੀ ਟੈਨਸ਼ਨ ਜ਼ਿਆਦਾ ਹੈ, ਤੁਸੀਂ ਅਗਰ ਹਫਤੇ 'ਚ ਦੋ ਵਾਰੀ ਬਿਲਕੁਲ ਖੱਟਾ ਦਹੀਂ, ਬਿਲਕੁਲ ਖੱਟਾ, ਚਾਹੇ ਫਰਿੱਜ 'ਚ ਰੱਖ ਕੇ ਖੱਟਾ ਕਰ ਲਓ, ਉਹ ਤੁਹਾਡਾ B12 ਵੀ ਪੂਰਾ ਕਰ ਦੇਗਾ ਬਿਨਾਂ ਲੈਕਟੋਜ਼ ਤੋਂ, ਕਿਉਂਕਿ ਖੱਟਾ ਹੋ ਗਿਆ, ਲੈਕਟੋਜ਼ ਖਤਮ ਹੋ ਗਿਆ। ਬਟ ਯੂਜੂਅਲੀ B12 ਦੀ ਪੰਗਾ ਘੱਟ ਹੀ ਹੁੰਦਾ, ਬਟ B12 ਮਿਲ ਜਾਂਦਾ ਜੀ।
ਯਾਨੀ ਕਿ ਜੇਕਰ ਆਪਾਂ ਖੱਟਾ ਦਹੀਂ ਨਹੀਂ ਖਾ ਸਕਦੇ ਤਾਂ ਆਪਾਂ ਉਹਦੀ ਦਹੀਂ ਦੀ ਲੱਸੀ ਬਣਾ ਕੇ ਨਮਕ ਥੋੜਾ ਜਿਹਾ ਪਾ ਕੇ ਉਹ ਵੀ ਲੈ ਸਕਦੇ ਹਾਂ।
ਜੀ, ਮਗਰ ਬਹੁਤ ਖੱਟਾ ਹੋਵੇ।
ਨਹੀਂ ਬਣ ਪੂਰਾ ਖੱਟਾ ਹੋਵੇ।
ਜੀ, ਆਰਗੈਨਿਕ ਦੁੱਧ ਤਾਂ ਨਾ ਡਰ ਲੱਗਦਾ, ਦੁੱਧ ਲੋਕੀ ਪਤਾ ਨਹੀਂ ਕਿਹੜਾ ਕਿੱਥੋਂ ਦੀ ਲੈ ਲੈਂਦੇ ਆ। ਦੁੱਧ A2 ਗਾਂ ਦਾ ਅਗਰ ਆਰਗੈਨਿਕ ਹੋਵੇ ਤਾਂ ਹੀ ਯੂਜ਼ ਕਰਨਾ, ਵਰਨਾ ਆਪਾਂ ਹੋਰ ਕੋਈ ਤਰੀਕਾ ਲੱਭਾਂਗੇ B12 ਦਾ ਜੀ।
ਤੇ ਜਿਹੜੇ ਫਰਮੈਂਟਡ ਜਿਹੜੇ ਫੂਡ ਹੈਗੇ ਨੇ, ਉਹਦੇ ਵਿੱਚ ਤਾਂ B12 ਮਿਲਦਾ ਹੀ ਹੈਗਾ, ਜਿਵੇਂ ਫਰਮੈਂਟਡ ਲਸਣ ਹੋ ਗਿਆ, ਫਰਮੈਂਟਡ ਯਾਨੀ ਅਚਾਰ ਹੋ ਗਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ।
ਦੇਖੋ, ਅਗਰ ਤੁਸੀਂ ਪੱਤਾ ਗੋਭੀ, ਜਿਹਨੂੰ ਆਪਾਂ ਕਹਿੰਦੇ ਸਾਰਕਰਾਊਟ, ਫਰਮੈਂਟ ਕਰ ਲੈਂਦੇ ਹੋ, ਬਹੁਤ ਵਧੀਆ। ਖੀਰੇ ਨੂੰ ਫਰਮੈਂਟ ਕਰ ਸਕਦੇ ਹੋ, ਅਚਾਰ ਬਣਾ ਸਕਦੇ ਹੋ ਬਿਨਾਂ ਚੀਨੀ ਵਾਲਾ, ਤਾਂ ਤੁਹਾਨੂੰ ਬੀ ਕੰਪਲੈਕਸ ਜਾਂ B12 ਕਾਫੀ ਮਿਲਣ ਦੀ ਉਮੀਦ ਹੁੰਦੀ ਹੈ ਜੀ।
ਠੀਕ ਹੈ। ਤੇ ਜਿਹੜਾ nutritional yeast ਹੈਗਾ, ਉਹ ਕਿੰਨੀ ਮਾਤਰਾ ਦੇ ਵਿੱਚ ਲੈਣਾ ਦਿਨ ਦੇ ਵਿੱਚ, ਤੇ ਕੀ ਲਗਾਤਾਰ ਲੈਣਾ, ਕਿੰਨਾ ਚਿਰ ਲੈਣਾ, ਮਹੀਨੇ 2 ਮਹੀਨੇ, ਜਾਂ ਇਹਨੂੰ ਵਿੱਚ ਜਾ ਕੇ ਬ੍ਰੇਕ ਪਾ ਦੇਣੀ ਹੈ, ਇਹ ਵੀ ਥੋੜੀ ਜਾਣਕਾਰੀ ਦਿਓ।
ਜੀ, ਜੇ ਤਾਂ ਤੁਹਾਡੇ ਕੋਲ ਹੈ ਨੈਚੁਰਲ, ਬਿਨਾਂ ਨਾਨ GMO, ਨਾਨ ਫੋਰਟੀਫਾਈਡ, ਉਹਦੇ ਉੱਪਰ ਅਗਰ ਫੋਰਟੀਫਾਈਡ ਲਿਖਿਆ ਹੈ ਤੇ GMO ਲਿਖਿਆ, ਫਿਰ ਤਾਂ ਮੈਂ ਤੁਹਾਨੂੰ ਕਹੂੰਗਾ ਥੋੜੀ ਦੇਰ ਲਈ ਹੋ। ਤੁਸੀਂ ਪਹਿਲੇ ਨੰਬਰ ਤੇ ਲੱਭਣਾ ਹੀ ਹੈ ਜਿਹੜਾ ਕਿ ਨਾਨ GMO ਹੋਏ ਤੇ ਉਹ ਫੋਰਟੀਫਾਈਡ ਨਾ ਹੋਵੇ। ਅਗਰ ਤੁਸੀਂ ਇਹ ਲੱਭ ਲੈਂਦੇ ਹੋ, ਆਮ ਬੰਦੇ ਲਈ ਜਿਹਨੂੰ ਕੋਈ ਦਿੱਕਤ ਨਹੀਂ ਹੈ, 2 ਟੀਸਪੂਨ, ਟੀਸਪੂਨ ਬਹੁਤ ਛੋਟਾ ਜਿਹਾ ਹੁੰਦਾ ਕੁਲਵੰਤ ਜੀ, ਹੈ ਨਾ, ਜਿਸ ਚ ਆਪਾਂ ਚੀਨੀ ਪਾਉਂਦੇ ਚਾਹ ਨਾਲ, ਚਾਹ ਚ, ਉਹ ਟੀਸਪੂਨ 2 ਦਿਨ ਚ ਸਲਾਦ ਦੇ ਉੱਪਰ, ਸਪੈਸ਼ਲੀ ਸਲਾਦ ਦੇ ਉੱਪਰ, ਕਿਉਂਕਿ ਉਸ ਚ ਕੈਰੋਟੀਨੋਇਡਸ ਐਡ ਹੋ ਜਾਂਦੇ ਆ। ਜੇ ਤੁਸੀਂ ਕੰਮ ਕਰਦੇ ਹੋ ਸਟ੍ਰੈਸ ਵਾਲਾ, ਸੋਚਣ ਵਾਲਾ, IT professional ਬੰਦੇ ਹੋ, ਤਾਂ ਤੁਹਾਨੂੰ 3 ਟੀਸਪੂਨ ਘੱਟੋ ਘੱਟ। ਜੇ ਡਾਇਬੀਟੀਜ਼ ਹੈ, 3 ਸਪੂਨ ਘੱਟੋ ਘੱਟ। ਜੇ ਬੜਾ ਸਟ੍ਰੈਸ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਤਣਾਅ ਜ਼ਿਆਦਾ ਹੈ, ਬੁਰੇ ਸੁਪਨੇ ਨੇ, ਤਾਂ 2 ਸਪੂਨ ਸਵੇਰੇ, 2 ਸ਼ਾਮੀ, 2 ਹਫ਼ਤੇ, ਫਿਰ ਉਸ ਤੋਂ ਬਾਅਦ 2 ਜਾਂ 3 ਡੇਲੀ ਘਟਾ ਦੇਣੇ ਆ। ਇਹਦਾ ਕੁਲਵੰਤ ਜੀ ਕੋਈ ਸਾਈਡ ਇਫੈਕਟ ਨਹੀਂ ਹੈ, ਮਗਰ ਮੈਂ ਆਮ ਤੌਰ ਤੇ ਲੋਕਾਂ ਨੂੰ ਕਹਿੰਦਾ, ਜਾਂ 3 ਮਹੀਨੇ ਖਾ ਲਿਆ ਨਾ, ਉਹ ਤੋਂ ਬਾਅਦ 5-10 ਦਿਨ ਦਾ ਗੈਪ ਪਾ ਦਿਓ, ਫਿਰ ਦੁਬਾਰਾ ਖਾ ਲਿਆ ਮਹੀਨਾ, ਫਿਰ 5-10 ਦਿਨ ਦਾ ਗੈਪ ਪਾ ਦਿਓ। ਬਾਡੀ ਨੂੰ ਇੱਕ ਚੀਜ਼ ਤੇ ਇੰਨਾ ਵੀ ਨਹੀਂ ਯੂਜ਼ ਟੂ ਕਰਨਾ ਕਿ ਬਾਡੀ ਉਹਦੇ ਲਈ ਅਜੀਬ ਜੀ ਜਾਂ ਤੁਹਾਨੂੰ ਉਹਦੀ ਐਡਿਕਸ਼ਨ ਹੋਏ। ਮਗਰ ਮੈਂ ਬਹੁਤ ਦੀਵਾਨਾ ਜੀ, ਮੈਂ ਬਹੁਤ ਪਸੰਦ ਕਰਦਾ। ਸਾਡੀ ਸਭ ਤੋਂ ਤੇਜ਼ ਖਤਮ ਹੋਣ ਵਾਲੀ ਆਈਟਮ ਹੈ ਇਹ nutritional yeast, ਕਿਉਂਕਿ ਅੱਛਾ ਕੁਆਲਿਟੀ ਮਿਲਦਾ ਨਹੀਂ।
ਤੇ ਇਹ ਲੈਣਾ ਕਿਵੇਂ ਹੈ, ਮਤਲਬ ਕਿਵੇਂ ਉਹਨੂੰ ਉਹਦੇ ਚ ਸਮੂਦੀ ਚ ਪਾ ਕੇ ਲੈਣਾ, ਉਹਦੇ ਤੇ ਪਾ ਸਲਾਦ ਤੇ ਪਾ ਕੇ ਖਾਣਾ, ਸਭ ਤੋਂ ਆਸਾਨ ਤੇ ਸਵਾਦੀ ਤਰੀਕਾ ਜਿਹੜਾ ਉਹ ਕਿਹੜਾ ਹੈਗਾ ਇਹਨੂੰ ਲੈਣ ਦਾ?
ਕੁਲਵੰਤ ਜੀ, ਸਲਾਦ ਕੱਟਿਆ, ਉਹਦੇ ਉੱਪਰ ਪਾਇਆ ਨਮਕ, ਨਿੰਬੂ, ਓਲਿਵ ਆਇਲ ਜਾਂ ਦੇਸੀ ਘੀ ਜਾਂ ਕੋਕੋਨਟ ਆਇਲ ਜਾਂ ਆਲਮੰਡ ਆਇਲ, ਉਹਦੇ ਉੱਪਰ ਪਾਈ ਕਾਲੀ ਮਿਰਚ ਮਾੜੀ ਜੀ, ਉਹਦੇ ਉੱਪਰ 2 ਚਮਚ nutritional yeast ਛਿੜਕਿਆ ਤੇ ਉਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ। ਉਹ ਬੈਸਟ ਤਰੀਕਾ ਹੈ। ਮਗਰ ਜਿਵੇਂ ਬਚਪਨ ਚ ਆਦਤ ਹੁੰਦੀ ਸੀ ਨਾ, ਉਹ ਸਲਾਦ ਚ ਨੀਚੇ ਪਾਣੀ ਰਹਿ ਜਾਊਗਾ, ਪੀਣਾ ਜ਼ਰੂਰ ਹੈ। <laughs> ਉਹ ਬਹੁਤ ਜ਼ਿਆਦਾ ਇੰਟਰਸਟਿੰਗ ਪਾਣੀ ਹੈ।
ਨਹੀਂ, ਪਰ ਕਈ ਲੋਕਾਂ ਨੂੰ ਇਹਦਾ ਟੇਸਟ ਪਸੰਦ ਨਹੀਂ ਆਉਂਦਾ ਜਾਂ ਟੇਸਟ ਵਾਈਜ਼ ਉਹ ਇਸ ਤੋਂ ਥੋੜ੍ਹਾ ਜਿਹਾ ਅਵਾਇਡ ਕਰਨਾ ਚਾਹੁੰਦੇ, ਉਹਨਾਂ ਦੇ ਵਾਸਤੇ ਕੀ ਤਰੀਕਾ ਹੈਗਾ?
ਕੁਲਵੰਤ ਜੀ, ਫਿਰ ਅਸੀਂ ਕੀ ਕਰਦੇ ਹਾਂ, ਸਾਡੇ ਕੋਲ ਕਈ ਕਲਾਇੰਟ ਆਉਂਦੇ, ਇਹਨਾਂ ਨੂੰ nutritional yeast ਦਾ ਟੇਸਟ ਅਜੀਬ ਲੱਗਦਾ ਹੈ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਇੱਕ ਚਮਚ nutritional yeast ਪਾਓ, ਉਹਦੇ ਵਿੱਚ 2 ਕੁ ਬੂੰਦਾਂ ਕੋਕੋਨਟ ਆਇਲ ਦੀ ਪਾ ਕੇ ਇਹਨੂੰ ਗੁੰਨਣਾ ਸ਼ੁਰੂ ਕਰ ਦਿਓ, ਇਹਦੀ ਬਾਲ ਬਣਾ ਲਓ।
ਹਾਂ। ਹੂੰ
ਉਹ ਬਾਲ ਬਣਾ ਕੇ 2 ਟੀਸਪੂਨ ਦੀ ਬਾਲ ਬਣਾ ਕੇ ਫਰੀਜ਼ਰ 'ਚ ਰੱਖ ਦੇਣੀ ਹੈ। ਕੋਕੋਨਟ ਆਇਲ ਕਿਉਂਕਿ ਠੰਡਾ ਹੋ ਕੇ ਜੰਮ ਜਾਏਗਾ। ਉਹਨੂੰ ਤੁਸੀਂ ਪਾਣੀ ਨਾਲ ਨਗਾ ਦਿਓ, ਤੁਹਾਨੂੰ ਕੋਈ ਟੇਸਟ ਨਹੀਂ ਆਏਗਾ।
ਹੂੰ <laughs>
ਹਾਂਜੀ ਜੀ
ਕਿਆ ਬਾਤ ਹੈ, ਕਿਆ ਬਾਤ।
ਜੀ
ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਬੜੀ ਬਾਕਮਾਲ ਜਾਣਕਾਰੀ ਦਿੱਤੀ ਹੈ। ਤੇ ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਦੱਸ ਦਿਓ, ਤੇ ਇਹ ਵੀ ਦੱਸ ਦਿਓ ਕਿ ਜਿਹੜਾ ਤੁਹਾਡੇ ਕੋਲ ਹੈ GMO ਹੈ ਕਿ ਦੂਜਾ ਹੈਗਾ ਇਹ ਵਾਲਾ?
ਕੁਲਵੰਤ ਜੀ, ਨਾਨ GMO ਜੀ, ਵੀਗਨ ਵਰਜਨ ਹੈ, ਗਲੂਟਨ ਫ੍ਰੀ ਹੈ ਨਾ। ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਬਹੁਤ ਅੱਛੀ ਚੀਜ਼ ਲਈਏ। ਇੰਡੀਆ 'ਚ ਇਹ ਪ੍ਰੋਡਕਟ ਮਿਲਦਾ ਨਹੀਂ ਜੀ, ਅਗਰ ਮਿਲਦਾ ਅਮਰੀਕਾ ਤੋਂ ਆਉਂਦਾ, ਉਸ ਜੈਨੇਟਿਕਲੀ ਮੋਡੀਫਾਈਡ ਹੁੰਦਾ ਤਾਂ ਮੈਨੂੰ ਪਸੰਦ ਨਹੀਂ ਹੈ। ਤਾਂ ਆਪਾਂ ਆਪ ਕੱਢੇ ਜੀ ਆਪਣੀ ਚੀਜ਼, ਬਹੁਤ ਲੜ ਕੇ ਕੱਢੀ ਸੀ, ਮੈंने ਬਹੁਤ ਔਖੀ ਅਰੇਂਜ ਕਰੀ ਸੀ। ਤਾਂ ਜੇ ਤੁਸੀਂ ਮੰਗਾਉਣਾ ਚਾਹੁੰਦੇ, ਨੰਬਰ ਨੋਟ ਕਰ ਲਓ ਜੀ, 7986112118। ਦੂਜਾ ਨੰਬਰ ਹੈ ਜੀ 8287014166। ਤੀਜਾ ਨੰਬਰ ਹੈ ਜੀ 8595754090। ਇਹ ਤਿੰਨ ਨੰਬਰ ਨੇ ਜੀ।
ਤੇ ਲਾਸਟ ਦੇ ਵਿੱਚ ਇਹ ਦੱਸੋ ਵੀ ਕਿੰਨੀ ਦੇਰ ਦੇ ਵਿੱਚ ਅਸਰ ਕਰ ਜਾਂਦਾ, ਯਾਨੀ ਇਹ ਡੱਬਾ ਖਾਣ ਲੱਗਿਆ ਕਿੰਨੀ ਦੇਰ ਚ ਅਸਰ?
ਨਹੀਂ ਜੀ ਨਹੀਂ, ਡੱਬਾ ਤਾਂ ਇੰਨੀ ਦੂਰ ਤੱਕ ਖਤਮ ਨਹੀਂ ਕਰਨਾ ਪੈਣਾ ਤੁਹਾਨੂੰ। ਤੀਜੇ ਦਿਨ ਤੋਂ ਜ਼ਿਆਦਾ, ਤੀਜੇ ਦਿਨ ਤੋਂ ਜ਼ਿਆਦਾ ਕਹਿ ਰਿਹਾ ਮੈਂ ਤੁਹਾਨੂੰ, 2 ਦਿਨਾਂ 'ਚ ਤੁਹਾਨੂੰ ਨਰਵਸ ਸਿਸਟਮ ਤੇ ਮੈਂਟਲ ਕਾਮਨੈਸ ਤੇ ਫਰਕ ਦਿਖਣ ਲੱਗੂਗਾ ਜੀ।
ਕਿਆ ਬਾਤ ਹੈ, ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਨੇ ਜਾਣਿਆ ਜੀ nutritional yeast ਦੀਆਂ ਗੋਲੀਆਂ ਬਣਾ ਕੇ ਖਾਣਾ। nutritional yeast ਦੇ ਸੰਬੰਧ ਵਿੱਚ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜੀ ਪੂਰੀ ਜਾਣਕਾਰੀ ਆਪਾਂ ਨੇ ਹਾਸਲ ਕੀਤੀ ਹੈ। ਜਿਨ੍ਹਾਂ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦਾ ਇਹਦਾ ਸਵਾਦ, ਉਹਨੂੰ ਤੁਸੀਂ 2 ਚਮਚ nutritional yeast ਲੈਣਾ, ਥੋੜ੍ਹਾ ਜਿਹਾ ਪਾਉਣਾ ਕੋਕੋਨਟ ਆਇਲ, ਉਹਦੀ ਗੋਲੀ ਬਣਾਉਣੀ ਤੇ ਫਰੀਜ਼ਰ 'ਚ ਰੱਖ ਕੇ ਉਸ ਤੋਂ ਬਾਅਦ ਖਾ ਲੈਣੀ ਹੈ। ਤੁਹਾਡੇ ਅੰਦਰ nutritional yeast ਦਾ yeast ਚਲਾ ਗਿਆ, ਆਇਲ ਦਾ ਆਇਲ ਚਲਾ ਗਿਆ, ਤੇ ਉਹ ਤੁਸੀਂ ਜਿਹੜਾ ਇਸ ਨੂੰ ਫੈਟ ਸੋਲਿਬਲ ਹੋਣ ਦੇ ਨਾਤੇ ਇਹ ਬਾਡੀ ਦੇ ਅੰਦਰ ਹਜਮ ਵੀ ਹੋਏਗਾ ਤੇ ਸਰੀਰ ਦੇ ਵਿੱਚ ਅੰਦਰ ਜਾ ਕੇ ਤੁਹਾਨੂੰ ਉਨਾ ਹੀ ਬੈਨੀਫਿਟ ਦੇਗਾ ਜਿੰਨਾ ਜਿਹੜਾ ਕਿਸੇ ਹੋਰ ਤਰੀਕੇ ਦੇ ਲੈਂਦੇ ਹੋ। ਤੇ ਜਿੰਨੇ ਵੀ ਫਾਇਦੇ ਦੱਸੇ ਨੇ ਇਹ ਬਾਕਮਾਲ ਨੇ ਜੀ, ਸਾਰੀਆਂ ਹੀ ਬਿਮਾਰੀਆਂ ਲਗਭਗ ਇਹਦੇ ਵਿੱਚ ਕਵਰ ਹੋਣਗੀਆਂ। ਤੇ ਜੇਕਰ ਤੁਹਾਨੂੰ B12 ਦੀ ਲੱਗਦੀ ਹੈ ਕਮੀ ਤੇ ਉਹ ਵੀ ਇਹਦੇ ਵਿੱਚ ਜਾਣਕਾਰੀ ਦਿੱਤੀ ਹੈ, ਉਹ ਵੀ ਤੁਸੀਂ ਉਸ ਤਰੀਕੇ ਨੂੰ ਯੂਜ਼ ਕਰਕੇ B12 ਵੀ ਹਾਸਲ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ।
ਤੇ ਜੇ ਪਸੰਦ ਆਈ ਹੈ, ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਐਂਡ ਦੇ ਵਿੱਚ ਵੀਡੀਓ ਦੇ ਕਮੈਂਟ ਜ਼ਰੂਰ ਦੱਸਣਾ ਕਰਕੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਵੀਡੀਓ ਪੂਰੀ ਦੇਖ ਲਈ ਤੇ ਪੂਰੀ ਪੂਰੀ ਦੇਖਣ ਤੋਂ ਬਾਅਦ ਤੁਹਾਨੂੰ ਇਸ ਵੀਡੀਓ ਚੋਂ ਕੀ ਸਮਝ ਆਇਆ। ਤੇ ਜੇਕਰ ਤੁਹਾਡੇ ਕੋਲ ਆਪਣਾ ਤਜਰਬਾ ਹੈ nutritional yeast ਨੂੰ ਲੈ ਕੇ, ਉਹ ਵੀ ਸਾਡੇ ਨਾਲ ਸਾਂਝਾ ਕਰੋ। ਅਸੀਂ ਹੋਰਾਂ ਨਾਲ ਸਾਂਝਾ ਕਰਕੇ ਤੁਹਾਡੇ ਤਜਰਬੇ ਦਾ ਫਾਇਦਾ ਹੋਰਾਂ ਤੱਕ ਜ਼ਰੂਰ ਪਹੁੰਚਾਵਾਂਗੇ। ਜੇਕਰ ਕਿਸੇ ਇੱਕ ਬੰਦੇ ਨੂੰ ਵੀ ਤੁਹਾਡੇ ਦੱਸੀ ਹੋਈ ਵੀਡੀਓ ਸ਼ੇਅਰ ਕੀਤੀ ਹੋਈ ਤੇ ਤੁਹਾਡੇ ਦੱਸੇ ਹੋਏ ਤਰੀਕੇ ਦੇ ਨਾਲ ਫਾਇਦਾ ਹੁੰਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।